ਤੁਸੀਂ 40 ਸੀਸੀ ਦੁੱਧ ਲੈਣਾ। ਲੋ ਜੀ ਆਪਣੇ ਉਸਤਾਦ ਜੀ ਨਹੀਂ ਦੱਸਣ। ਦੀਵਾਲ ਤੁਸੀਂ ਲੈਣੀ ਆ। ਇੱਕ ਲੈਣੀ ਆ ਮਾਡਰਨ। ਦੋ ਗੋਲੀਆਂ ਇਹ ਲੈਣੀਆਂ ਤੇ ਤੀਜੀ ਗੋਲੀ ਤੁਸੀਂ ਲੈਣਾ ਜਦ ਤੱਕ ਤੁਸੀਂ ਡਾਇਆ ਹੀ ਨਾ ਹੋਵੇ। ਤੇ 10 ਮੀਟਰਾਂ ਵਾਰਦਾ ਹੋਵੇ ਉਹਨੂੰ ਭਾਵੇਂ ਤੁਸੀਂ ਸੋਨੇ ਤੇ ਵਰਕੇ ਤੇ ਜੋ ਮਰਜ਼ੀ ਭਾਵੇਂ ਉਹਨੂੰ ਖਵਾ ਦਿਓ। ਉਹਨੇ ਟੋਕੜ ਦੋ ਘੰਟੇ ਕਬੂਤਰ ਮਾਰੇ। ਤੇ ਪੱਕਾ ਹੋਵੇ ਦੋ ਘੰਟੇ ਤੱਕ ਟੋਕੜ ਵਾਰੇ ਉਹਨੂੰ ਫਿਰ ਚੈੱਕ ਕਰਿਓ। ਇਹ ਨਾ ਹੋਵੇ ਕਬੂਤਰ। ਕਿਵੇਂ ਕਬੂਤਰਬਾਜੀ ਹਰੇਕ ਕਬੂਤਰਬਾਜੀ ਦੱਸੀ ਆ ਉਸਤਾਦ ਜੀ ਨੇ। ਆਣ ਡੇਗੀ ਬੋਤਗੀ ਮਾਦੀ ਸਭ ਕੋ ਜੀ ਡਿਟੇਲ ਕਿ ਲੋਕੀ ਜਿਹੜੇ ਉਸਤਾਦ ਆ ਉਹ ਨਹੀਂ ਦੱਸਦੇ ਆਪਣੇ ਸ਼ਾਗਿਰਦਾਂ ਨੂੰ ਨਹੀਂ ਦੱਸਦੇ ਤੇ ਆਪਾਂ YouTube ਦੇ ਮਾਧਿਅਮ ਰਾਹੀਂ ਸਾਰੇ ਭਰਾਵਾਂ ਨੂੰ ਉਸਤਾਦ ਜੀ ਨਹੀਂ ਗਾਈਡ ਕਰਦੇ ਰਹਿੰਦੇ ਆ ਕਿਵੇਂ ਲੋਕੀ ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਬੋਰਡਰ ਵਲੋਗ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਆ ਜੀ ਅੱਜ ਆਪਾਂ ਪਹੁੰਚ ਗਏ ਆ ਜੀ ਆਪਣੇ ਉਸਤਾਦ ਲਖਬੀਰ ਸਿੰਘ ਜੀ ਦਬਾਈ ਵਾਲੇ ਸਤਾਜ ਜੀ ਸਾਤਿਸ਼ਰੀ ਕਾਲ ਜੀ ਤੇ ਲਓ ਜੀ ਬੜੇ ਦਿਨਾਂ ਤੋਂ ਸਾਰੇ ਭਰਾਵਾਂ ਨੂੰ ਇਹੀ ਹੈਗਾ ਸੀ ਵੀ ਉਸਤਾਜ ਜੀ ਨਾਲ ਕੋਈ ਜਾ ਕੇ ਤੇ ਇਹਨਾਂ ਦੀ ਵੀਡੀਓ ਕੋਈ ਬਣਾਉ ਤੇ ਕੋਈ ਸਾਨੂੰ ਸਪੈਸ਼ਲ ਕੋਈ ਪਾਣੀ ਡਾਉਣ ਵਾਲਾ ਵੀ ਆਪਣੇ ਭਰਾਵਾਂ ਦੇ ਕਮੈਂਟ ਵੀ ਆ ਰਹੇ ਸੀ ਕਿ ਕਬੂਤਰ ਆਪਾਂ ਬਾਹਰ ਵੀ ਕੱਢਣੇ ਆ ਤੇ ਜਿਵੇਂ ਕਿ ਡਾਉਣ ਵਾਲੇ ਪਾਣੀ ਤੇ ਕੋਈ ਗਰਮ ਪਾਣੀ ਤੇ ਆਪਾਂ ਸਾਰਾ ਉਸਤਾਜ ਜੀ ਨਾਲ ਕੋ ਅੱਜ ਆਏ ਆ ਜੀ ਚੱਲ ਕੇ ਤੇ ਸਾਰੀ ਜਿਹੜੀ ਆ ਵੀਡੀਓ ਬਣਾਵਾਂਗੇ ਜੀ ਆਪਾਂ ਸਭ ਤੋਂ ਪਹਿਲਾਂ ਜਿਹੜਾ ਸਟਾਰਟ ਕਰਨ ਲੱਗੇ ਆ ਜੀ ਕਿ ਜਿਵੇਂ ਆਪਣਾ ਉਡਾਉਣ ਵਾਲਾ ਜਿਹੜਾ ਵਾ ਨੁਕਤਾ ਠੀਕ ਹੈ ਜੀ ਤੇ ਉਸਤਾਦ ਜੀ ਆਪਣੇ ਭਰਾਵਾਂ ਨੂੰ ਕੋਈ ਡਾਉਣ ਵਾਲਾ ਨੁਕਤਾ ਦੱਸੋ ਜੀ ਕਿਉਂਕਿ ਸੀਜ਼ਨ ਆ ਗਿਆ ਵਾ ਤੇ ਉਹਦੇ ਮੱਕੀ ਸੀਜ਼ਨੋਂ ਸਟਾਰਟ ਹੀ ਆ ਤੇ ਭਰਾਵਾਂ ਨੇ ਉਡਾਉਣੇ ਸਟਾਰਟ ਕਰ ਦੇਣੇ ਆ ਦੇਖੋ ਜੀ ਜਿਹੜੇ ਆਪਣਾ ਮੌਸਮ ਦੇ ਹਿਸਾਬ ਨਾਲ ਵੈਸੇ ਤੇ ਗਿੜਾ ਕੋਈ ਵੀ ਮੈਡੀਸ਼ਨ ਲੱਗਦੀ ਆ ਹਾਂਜੀ ਹਾਂਜੀ ਮੈਡੀਸ਼ਨ ਜਿਹੜੀ ਵੀ ਲੱਗਣੀ ਆ ਮੌਸਮ ਦੇ ਹਿਸਾਬ ਨਾਲ ਲੱਗਣੀ ਆ ਹਾਂਜੀ ਹਾਂਜੀ ਤੇ ਇਹ ਮਤਲਬ 40 ਤੋਂ ਜਿਹੜਾ 40 ਦੇ ਲਾਗੇ ਤੱਕ ਜਿਹੜਾ ਮਤਲਬ ਟੈਂਪਰੇਚਰ ਆ ਉਹਦਾ ਨੁਕਤਾ ਤੁਹਾਨੂੰ ਮੈਂ ਦੱਸ ਦਵਾਂ ਹਾਂਜੀ ਤੇ ਸਾਜੀ ਜਿਵੇਂ ਹੁਣ ਆਈ ਆ ਕਿ ਵਿਸਾਖ ਦੀਆਂ ਉਡਾਰਾਂ ਚੱਲੂਗਾ ਵਸਾਖ ਦੀਆਂ 11 ਚਾਲੂ ਆ ਤੇ ਇਹਦੇ ਵਿੱਚ ਵੀ ਨੁਕਤਾ ਪਾ ਲਾ ਸਕਦੇ ਹਾਂ ਹਾਂਜੀ ਹਾਂਜੀ ਵਸਾਖ ਫੁੱਲ ਲੱਗ ਗਿਆ ਜੀ ਹਾਂਜੀ ਹਾਂਜੀ ਵਸਾਖ ਲੱਗੇਗਾ ਮਤਲਬ 40 42 ਤੋਂ ਤਾਂ ਹੋ ਗਿਆ ਤਾਂ ਡਿਗਰੀ ਹੋ ਗਈ ਹਾਂਜੀ ਹਾਂਜੀ ਤੇ ਫੇਰ ਮਤਲਬ ਇਹ ਨੁਕਤਾ ਜਿਹੜਾ ਆ ਉਹਨੂੰ ਥੋੜਾ ਜਿਹਾ ਮਤਲਬ ਘੱਟ ਕਰਕੇ ਲਾਉਣਾ ਹਾਂਜੀ ਹਾਂਜੀ ਤੇ ਉਦਾਂ ਮਤਲਬ ਜਿਹੜਾ ਆ ਉਹ ਇਹ ਨੁਕਤਾ ਜਿਹੜਾ ਚੱਲੇਗਾ 40 ਬਤਾਈ ਤੋਂ ਜਿਹੜਾ ਤਾਂ ਆ ਨੁਕਤਾ ਉਹ ਤੁਹਾਨੂੰ ਪਤਾ ਮੈਡੀਸਨ ਕੋਈ ਵੀ ਜਿਹੜੀ ਆ ਉਹ ਫਿਰ ਕਬੂਤਰ ਨੂੰ ਖਰਾਬ ਕਰਦੀ ਹੈ ਹਾਂਜੀ ਹਾਂਜੀ ਤੇ ਇਹ ਕਰਕੇ ਮਤਲਬ 42 ਡਿਗਰੀ ਤੱਕ ਇਹ ਜਿਹੜਾ ਆ ਇਹ ਨੁਕਤਾ ਚੱਲ ਜੇਗਾ ਠੀਕ ਉਤੋਂ ਥੱਲੇ ਥੱਲੇ ਜਿਹੜਾ ਆ ਉਹ ਉਹ ਇਹ ਨੁਕਤੇ ਕੋਈ ਪ੍ਰੋਬਲਮ ਨਹੀਂ ਆ ਉਤੋਂ ਤਾਂ ਜਾਏਗਾ ਤੇ ਉਹ ਤੁਹਾਨੂੰ ਪਤਾ ਕੋਈ ਵੀ ਮੈਡੀਸਨ ਜਿਹੜੀ ਆ ਕੰਮ ਨਹੀਂ ਫਿਰ ਦੇਸੀ ਪਾਣੀ ਨਾਲ ਹੀ ਆਪਣਾ ਗੁਜ਼ਾਰਾ ਕਰਨਾ ਪੈਂਦਾ ਹਾਂਜੀ ਤੇ ਜਿਹੜੇ ਵੀ ਨਵੇਂ ਆ ਉੰਨਾ ਮੈਂ ਦੱਸਦਾ ਆ ਵੀ ਤੁਸੀਂ 40 ਸੀਸੀ ਦੁੱਤ ਲੈਣਾ। ਲੋ ਜੀ ਆਪਣੇ ਉਸਤਾਦ ਜੀ ਨਹੀਂ ਦੱਸਣ ਲੱਗਦੇ ਇਹ ਨੁਕਤਾ। ਠੀਕ ਹੈ ਜੀ। ਤੇ ਲੋਕੀ ਜਿਹੜੇ ਉਸਤਾਦ ਆ ਉਹ ਨਹੀਂ ਦੱਸਦੇ ਆਪਣੇ ਸ਼ਾਗਿਰਦਾਂ ਨੂੰ ਨਹੀਂ ਦੱਸਦੇ ਤੇ ਆਪਾਂ YouTube ਦੇ ਮਾਧਿਅਮ ਰਾਹੀਂ ਸਾਰੇ ਭਰਾਵਾਂ ਨੂੰ ਉਸਤਾਦ ਜੀ ਨਹੀਂ ਗਾਈਡ ਕਰਦੇ ਰਹਿੰਦੇ ਆ ਵੀ ਕਿਵੇਂ ਆ ਕਿਵੇਂ ਕਬੂਤਰਬਾਜੀ ਹਰੇਕ ਕਬੂਤਰਬਾਜੀ ਦੱਸੀ ਆ ਉਸਤਾਦ ਜੀ ਨੇ ਆਂਡੇ ਕੀ ਬੋਤ ਕੀ ਮਾਦੀ ਸਭ ਕੁਝ ਹੀ ਡਿਟੇਲ ਨਾਲ ਤੁਹਾਨੂੰ ਉਸਤਾਦ ਜੀ ਨਹੀਂ ਦੱਸੀ ਜਾਂਦੇ ਆ। ਟਾਡਾ ਕੰਮ ਇਹ ਆ ਵੀ ਸਾਨੂੰ ਸਪੋਰਟ ਕਰਨਾ ਕਿਉਂ ਉਸਤਾਦ ਜੀ ਬਿਲਕੁਲ ਜੀ ਬਾਕੀ ਲਾਈਕ ਸ਼ੇਅਰ ਲਾਜ਼ਮੀ ਕਰਿਆ ਕਰੋ ਜੀ ਇਹ ਨੁਕਤਾ ਤੁਹਾਨੂੰ ਮੈਂ ਦੱਸਣ ਲੱਗਾ ਹਾਂ ਨਾ ਹਾਂ ਜੀ ਹਾਂ ਜੀ ਇਹਨੂੰ ਤੁਸੀਂ ਚੈੱਕ ਕਰਿਓ ਤੇ ਚਾਹੇ ਕਿ ਇਹ ਨਾ ਹੋਵੇ ਹੋਵੇ ਵੀ ਘੰਟਾ ਵਾਂਗ ਕਬੂਤਰ ਮਾਰਦਾ ਹੋਵੇ ਘੱਟੋ ਘੱਟ 2 ਘੰਟੇ ਕਬੂਤਰ ਮਾਰੇ ਤੇ ਪੱਕਾ ਹੋਵੇ 2 ਘੰਟੇ ਤੱਕ ਡੋ ਘਟੋ ਘਟ ਵਾਰੇ ਉਹਨੂੰ ਫਿਰ ਚੈੱਕ ਕਰਿਓ ਇਹ ਨਾ ਹੋਵੇ ਕਬੂਤਰ ਅਜੇ ਤੱਕ ਤੁਸੀਂ ਡਾਇਆ ਹੀ ਨਾ ਹੋਵੇ ਤੇ 10 ਮੀਟਰਾਂ ਵਾਰਦਾ ਹੋਵੇ ਉਹਨੂੰ ਭਾਵੇਂ ਤੁਸੀਂ ਸੋਨੇ ਦੇ ਵਰਕ ਤੇ ਜੋ ਮਰਜ਼ੀ ਭਾਵੇਂ ਉਹਨੂੰ ਖਵਾ ਦਿਓ ਉਹਨੇ ਨਹੀਂ ਉੱਡਣਾ ਲੋ ਜੀ ਉਸਤਾਦ ਜੀ ਇਹਦਾ ਨੁਕਤਾ ਇਹ ਜੀ ਮੁੱਦਾ ਨੁਕਤਾ ਹੈ ਜਿਹੜਾ ਉਸਤਾਦ ਜੀ ਨਾ ਨਹੀਂ ਦੁਬਈ ਚ ਰਹਿ ਕੇ ਵਾਤੇ ਆ ਠੀਕ ਹੈ ਉੱਥੇ ਹੀ ਇਸਤੇਮਾਲ ਕੀਤਾ ਇੱਥੇ ਵੀ ਇਸਤੇਮਾਲ ਕਰਦੇ ਆ ਜੀ ਨਹੀਂ ਬਾਜ਼ੀਆਂ ਚ ਇੱਥੇ ਵੀ ਹੁਣ ਇਸਤੇਮਾਲ ਕਰਦੇ ਆ ਤੇ ਇਹ ਇਹਨਾਂ ਕਬੂਤਰ ਜਿਹੜਾ ਆ ਰੁਕਦਾ ਨਹੀਂ ਆ ਜਾਏਗਾ ਤਾਂ ਹਾਂ ਜੀ ਤੇ ਵਧੀਆ ਬਹਿ ਕੇ ਉੱਡ ਕੇ ਮਤਲਬ ਵਧੀਆ ਉੱਡ ਕੇ ਭਏਗਾ। ਲਓ ਜੀ ਉਸਤਾਦ ਜੀ ਨਾ ਤੁਹਾਨੂੰ ਦੱਸਣ ਲੱਗੇ ਆ ਤੇ ਨੋਟ ਕਰੀ ਜੇ ਇਹ ਚੀਜ਼ਾਂ। ਇਹ ਉਦਾਂ ਉਦਾਂ ਕਰਨਾ ਜਿਵੇਂ ਜਿਵੇਂ ਉਸਤਾਦ ਜੀ ਨਾ ਦੱਸਣਾ। ਠੀਕ ਹੈ ਜੀ। ਇੱਕ ਮੋਤੀਵਾਲ ਤੁਸੀਂ ਲੈਣੀ ਆ। ਇੱਕ ਲੈਣੀ ਆ ਮਾਡਰਨ। ਦੋ ਗੋਲੀਆਂ ਇਹ ਲੈਣੀਆਂ ਤੇ ਤੀਜੀ ਗੋਲੀ ਤੁਸੀਂ ਲੈਣੀ ਹੈ ਡਲਟਾ ਕਾਰਟ ਤੇ ਜੇ ਡਲਟਾ ਕਾਰਟ ਤੁਹਾਡੇ ਕੋਲ ਨਹੀਂ ਹੈਗੀ ਤੇ ਫਿਰ ਤੁਸੀਂ ਡਰਸਾ ਆਦੀ ਪਾ ਸਕਦੇ ਹੋ। ਠੀਕ ਹੈ ਜੀ ਹਾਂ ਜੀ ਤੇ 40 ਸੀਸੀ ਤੁਸੀਂ ਦੁੱਧ ਜਿਹੜਾ ਆ ਉਹ ਦੁੱਧ ਜਿਹੜਾ ਤੁਸੀਂ ਡੇਰੀ ਤੋਂ ਨਹੀਂ ਲੈਣਾ ਕਿਸੇ ਘਰੋਂ ਲੈਣਾ ਦੁੱਧ ਜੇ ਆਪਣਾ ਹੈਗਾ ਤੇ ਉਹ ਤੁਸੀਂ ਲੈ ਸਕਦੇ ਹੋ ਜੇ ਬੱਕਰੀ ਦਾ ਤੁਹਾਡਾ ਕੋਲ ਹੈਗਾ ਬੱਕਰੀ ਦਾ ਲੈ ਸਕਦੇ ਹੋ ਤੇ ਜੇ ਨਹੀਂ ਤੇ ਗਾਂ ਦਾ ਦੁੱਧ ਲੈ ਲਿਓ ਜੇ ਮਤਲਬ 40 ਡਿਗਰੀ ਟੈਂਪਰੇਚਰ ਤੋਂ ਤਾਂ ਤੁਸੀਂ ਡੋਣਾ ਹਾਂ ਹਾਂ ਜੀ ਫਿਰ ਤੁਸੀਂ ਇਹਦੇ ਵਿੱਚ 10 ਸੀਸੀ ਜਿਹੜਾ ਨਾ ਪਾਣੀ ਮਤਲਬ ਪਾਉਣਾ 30 ਸੀਸੀ ਦੁੱਧ ਪਾਉਣਾ ਤੇ 10 ਸੀਸੀ ਪਾਣੀ ਪਾਉਣਾ ਹਾਂ ਜੀ ਠੀਕ ਹੈ ਜੀ ਉਦੇ ਵਿੱਚ ਤਿੰਨ ਹੀ ਗੋਲੀਆਂ ਜਿਹੜੀਆਂ ਤੁਹਾਨੂੰ ਦੱਸੀਆਂ ਨੇ ਮਤਲਬ ਦੋ ਗੋਲੀਆਂ ਤੇ ਅੱਧੀ ਡੈਕਸਾ ਤੇ ਜਾਂ ਫਿਰ ਇੱਕ ਡਲਟਾ ਕਾਰਡ ਇਹ ਤੁਸੀਂ ਪਾਉਣੀ ਆ ਤੇ ਜੇ ਅੱਜ ਇਹੋ ਜਿਹਾ ਠੰਡਾ ਮੌਸਮ ਆ ਫਿਰ ਤੁਸੀਂ ਪਾਣੀ ਨਹੀਂ ਵਿੱਚ ਪਾਉਣਾ ਫਿਰ 40 ਸੀਸੀ ਦੁੱਧ ਤੇ ਇਹ ਗੋਲੀਆਂ ਪਾ ਕੇ ਤੇ ਤੁਸੀਂ ਇਹਨੂੰ ਮਤਲਬ ਸ਼ਾਮੀ ਤੁਸੀਂ 5 ਵਜੇ ਜਿਹੜਾ ਮਤਲਬ ਦੁੱਧ ਚੋ ਕੇ 5 6 ਵਜੇ ਤੁਸੀਂ ਇਹਨੂੰ ਗੋਲੀਆਂ ਵਿੱਚ ਧੋਪ ਦੇਣੀਆਂ ਨੇ ਅੱਛਾ ਜੀ ਫਿਰ ਇਹਨੂੰ ਚੰਗੀ ਤਰ੍ਹਾਂ ਘੋਲ ਕੇ ਚੰਗੀ ਤਰ੍ਹਾਂ ਦੇ ਰਾਤ ਨੂੰ 11 ਵਜੇ ਦੋਣੀਆਂ ਆ ਦੀ 2 ਸੀਸੀ ਕਬੂਤਰ ਨੂੰ ਲਾਉਣੀ ਆਏ ਜਿਹੜਾ ਕੋ ਭੈੜਾ ਹੈ ਉਹਨੂੰ ਢਾਈ ਲਾ ਸਕਦੇ ਹੋ ਜਿਹੜਾ ਬਹੁਤਾ ਚੰਗਾ ਉਹਨੂੰ ਡੇਢ ਲਾ ਸਕਦੇ ਹੋ ਹਾਂਜੀ ਹਾਂਜੀ ਇਹ ਤੋਂ ਤਾਂ ਨਹੀਂ ਇਹ ਜਾਣਾ ਜਿਹੜਾ ਭੈੜਾ ਉਹਨੂੰ ਤੁਸੀਂ ਢਾਈ ਵੀ ਲਾ ਸਕਦੇ ਹੋ ਤਿੰਨ ਵੀ ਲਾ ਸਕਦੇ ਹੋ ਹਾਂਜੀ ਹਾਂਜੀ ਪਰ ਤੁਸੀਂ ਹੱਥ ਟਕਾਉਣਾ ਸਹੀ ਹੈ ਜੀ ਠੀਕ ਹੈ ਤੁਸੀਂ ਪਹਿਲਾਂ ਇਹਨਾਂ ਨੂੰ ਇਹਨੂੰ ਚੈੱਕ ਕਰਨਾ ਵਾ ਹੱਥ ਟਕਾ ਕੇ ਤੇ ਫਿਰ ਤੁਸੀਂ ਇਹ ਲਾਉਣਾ ਵਾ ਤੇ ਤੁਹਾਨੂੰ ਦੱਸ ਦੇਗਾ ਵੀ ਮਤਲਬ ਹੈ ਕੀ ਚੀਜ਼ ਆ ਕੀ ਗੱਲ ਆ ਤੇ ਜੇ ਤੁਹਾਡੇ ਕੋਲ ਡਕਸਾ ਕਾਰਡ ਨਹੀਂ ਹੈਗੀ ਤੇ ਉਹ ਡਕਸਾ ਪਾ ਸਕਦਾ ਦੀ ਠੀਕ ਆ ਡਕਸਾ ਮਲਕੀ ਆਪਣੇ ਆਮ ਜੀ ਮੇਰੀ ਸਮ ਡਕਸਾ ਮਿੱਠਾ ਸੋਨ ਜਿਹੜੀ ਆ ਦੂ ਚਾਰ ਰੁਪਈਆ ਦਾ ਪਤਾ ਮਿਲ ਜਾਂਦਾ ਇਹ ਤੁਸੀਂ ਪਾ ਸਕਦੇ ਹੋ ਹਾਂਜੀ ਹਾਂਜੀ ਤੇ ਜੇ ਤੁਹਾਡੇ ਕੋਲ ਡਕਸਾ ਨਹੀਂ ਹੈਗੀ ਤੇ ਦੋਵੇਂ ਗੋਲੀਆਂ ਪਾ ਦਿਓ ਦੋਵੇਂ ਤੁਹਾਡਾ ਕੰਮ ਕਰਨਗੀਆਂ ਠੀਕ ਆ ਜੀ ਤੇ ਇਹ ਨੁਕਤੇ ਜਿਹੜਾ ਜਿਹੜਾ 5 7 12 10 12 ਹੋਈਆਂ ਨੇ ਉਹ ਤੁਸੀਂ ਲਾਓ ਤੇ ਤੁਹਾਨੂੰ ਆਪੇ ਪਤਾ ਲੱਗ ਜਾਏਗਾ ਕੀ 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 ਚੀਜ਼ ਆ ਤੇ ਕੀ ਨਹੀਂ ਸੀ ਹਾਂਜੀ ਬਾਕੀ ਤੁਸੀਂ ਪਹਿਲਾਂ ਇਹਨੂੰ ਜਮਾਉਣਾ ਜ਼ਰੂਰ ਹੈ ਹਾਂਜੀ ਚੈੱਕ ਕਰਕੇ ਲਾਇਓ ਠੀਕ ਹੈ ਤੁਹਾਨੂੰ ਮਜ਼ਾ ਆਵੇਗਾ ਲਓ ਜੀ ਉਸਤਾਦ ਜੀ ਨੇ ਦੱਸਿਆ ਜੀ ਆਪਾਂ ਨੂੰ ਠੀਕ ਹੈ ਜੀ ਤੇ ਜਿਹੜੇ ਭਰਾ ਵਾ ਆਪਾਂ ਨੂੰ ਜਰੂਰ ਸਪੋਰਟ ਕਰਿਓ ਜੀ ਤੇ ਉਸਤਾਦ ਜੀ ਲਈ ਵੀ ਲਾਈਕ ਜ਼ਰੂਰ ਕਰਨਾ ਥੱਲੇ ਕਮੈਂਟ ਜ਼ਰੂਰ ਕਰਨਾ ਕਿਉਂਕਿ ਆਪਣੇ ਉਸਤਾਦ ਬਹੁਤ ਜ਼ਿਆਦਾ ਘੱਟ ਨੇ ਠੀਕ ਹੈ ਜੀ ਜਿਹੜੇ ਦੱਸਦੇ ਨਹੀਂ ਤੇ ਇਹ ਉਸਤਾਦ ਜੀ ਉਹ ਨੇ ਜਿਨ੍ਹਾਂ ਨੇ ਅਜੇ ਤੱਕ ਇਹ ਗੱਲ ਦਾ ਲੁਕਾ ਨਹੀਂ ਰੱਖਿਆ ਇਹ ਜ਼ਰੂਰੀ ਨਹੀਂ ਉਹਨਾਂ ਨੂੰ ਇਹ ਆ ਵੀ ਆਪਣੀ ਸ਼ਗਿਰਦੀ ਆ ਠੀਕ ਹੈ ਜੀ ਸਾਰੇ ਇਹਨੂੰ ਦੱਸਦੇ ਪਏ ਆਪਣੇ YouTube ਦੇ ਮਾਧਿਅਮ ਰਾਹੀਂ ਤੇ ਹੋਰ ਵੀ ਜਿਹੜੀ ਅੱਗੇ ਨੈਕਸਟ ਵੀਡੀਓ ਵੀ ਜਿਹੜੀਆਂ ਤੁਹਾਨੂੰ ਜਿਹੜੀਆਂ ਵਾ ਹੋਰ ਵੀ ਦੱਸਣਗੇ ਅਸੀਂ ਤੁਹਾਨੂੰ ਮਤਲਬ ਦੱਸਣ ਦਾ ਕੋਈ ਤੜਕੋ ਕੋਈ ਪੈਸਾ ਨਹੀਂ ਲੈਂਦੇ ਜਾਂ ਤੁਹਾਨੂੰ ਇਹੋ ਆਸਾਨ ਨਹੀਂ ਕਰਨ ਦੇ ਪਰ ਸਿਰਫ ਇਹ ਆ ਵੀ ਤੁਸੀਂ ਲਾਇਕ ਲਾਇਕ ਕਰਕੇ ਇੱਕ ਹੌਸਲਾ ਵਧਾ ਦਿਆ ਕਰੋ ਹਾਂਜੀ ਹਾਂਜੀ ਕਿ ਬੰਦਾ ਮਤਲਬ ਲਾਇਕ ਕਰਨ ਰਿਹਾ ਵਾਕਈ ਵੀ ਫਿਰ ਫਿਰ ਅਸੀਂ ਅਸੀਂ ਉਹ ਡਾਰੀਆਂ ਖੋਲਾਂਗੇ ਠੀਕ ਹੈ ਜੀ ਤੇ ਤੁਹਾਨੂੰ ਦੱਸਾਂਗੇ ਹਾਂਜੀ ਹਾਂਜੀ ਤੇ ਜੇ ਤੁਸੀਂ ਲਾਇਕ ਨਹੀਂ ਕਰਦੇ ਤੇ ਵੀਡੀਓ ਵੇਖ ਲੈਂਦੇ ਜੋ ਲਾਇਕ ਨਹੀਂ ਕਰਦੇ ਤੇ ਫਿਰ ਅਸੀਂ ਆਦਦੇ ਨੇ ਵੀ ਯਾਰ ਮਤਲਬ ਇਹ ਗੱਲ ਨਹੀਂ ਬੰਦਦੀ ਠੀਕ ਹੈ ਜੀ ਹਾਂਜੀ ਬਿਲਕੁਲ ਸਹੀ ਹੈ ਜੀ ਲਓ ਜੀ ਉਸਤਾਦ ਜੀ ਨੇ ਬਹੁਤ ਵਧੀਆ ਅੱਜ ਜਿਹੜਾ ਵਾ ਤੁਹਾਨੂੰ ਆਪਣਾ ਨੁਕਤਾ ਦੱਸਿਆ ਵਾ ਤੇ ਉਮੀਦ ਹੈ ਜੀ ਵੀਡੀਓ ਚੰਗੀ ਲੱਗੀ ਹੋਗੀ ਮਿਲਦੇ ਤਾਂ ਨੈਕਸਟ ਵੀਡੀਓ ਵੀਡੀਓ ਦੇਖ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਤਿ ਸ਼੍ਰੀ ਅਕਾਲ